ਰਾਂਝਾ ਜੋਗੀੜਾ ਬਣ ਆਇਆ, ਵਾਂਗ ਸਾਂਗੀ ਸਾਂਗ ਰਚਾਇਆ। ਰਾਂਝਾ ਜੋਗੀੜਾ ਬਣ ਆਇਆ, ਵਾਂਗ ਸਾਂਗੀ ਸਾਂਗ ਰਚਾਇਆ। ਏਸ ਜੋਗੀ ਦੇ ਨੈਣ ਕਟੋਰੇ, ਬਾਜਾਂ ਵਾਂਗੂ ਲੈਂਦੇ ਡੋਰੇ। ਮੁਖ ਡਿੱਠਿਆਂ ਦੁੱਖ ਜਾਵਣ ਝੋਰੇ, ਅੱਖੀਆਂ ਨਾਲ ਵੰਝਾਇਆ। ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ। ਏਸ ਜੋਗੀ ਦੀ ਕੀ ਨਿਸ਼ਾਨੀ, ਕੰਨ ਵਿੱਚ ਮੁੰਦਰਾਂ, ਗਲ ਵਿੱਚ ਗਾਨੀ। ਸੂਰਤ ਇਸ ਦੀ ਯੂਸਫ ਸਾਨੀ, ਅਲਫੋਂ ਅਹਿਦ ਬਣਾਇਆ। ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ। ਰਾਂਝਾ ਜੋਗੀ ਤੇ ਮੈਂ ਜੋਗਿਆਨੀ, ਇਸ ਦੀ ਖਾਤਰ ਭਰਸਾਂ ਪਾਣੀ। ਐਵੇਂ ਪਿਛਲੀ ਉਮਰ ਵਹਾਣੀ, ਹੁਣ ਮੈਨੂੰ ਭਰਮਾਇਆ। ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ। ਬੁੱਲ੍ਹਾ ਸ਼ਾਹ ਦੀ ਇਹ ਗੱਤ ਬਣਾਈ, ਪ੍ਰੀਤ ਪੁਰਾਣੀ ਮੋੜ ਮਚਾਈ। ਇਹ ਗੱਲ ਕੀਹਨੂੰ ਛੁਪੇ ਛਪਾਈ, ਤਖਤ ਹਜ਼ਾਰਿਓਂ ਧਾਇਆ। ਰਾਂਝਾ ਜੋਗੀੜਾ ਬਣ ਆਇਆ, ਵਾਂਗ ਸਾਂਗੀ ਸਾਂਗ ਰਚਾਇਆ। ਰਾਂਝਾ ਜੋਗੀੜਾ ਬਣ ਆਇਆ, ਵਾਂਗ ਸਾਂਗੀ ਸਾਂਗ ਰਚਾਇਆ। ਅੱਗੇ ਆ ਜੀ। ਕਾਮਲ ਸ਼ੌਕ ਮਾਹੀ ਦਾ ਮੈਨੂੰ, ਨਿਤ ਰਹੇ ਜਿਗਰ ਵਿੱਚ ਵਸਦਾ, ਲੂੰ ਲੂੰ ਰਸਦਾ। ਰਾਂਝਣ ਬੇਪਰਵਾਹੀ ਕਰਦਾ ਅਤੇ ਕੋਈ ਗੁਨਾਹ ਨਾ ਦੱਸਦਾ, ਉੱਠ ਉੱਠ ਨੱਸਦਾ। ਜਿਉਂ-ਜਿਉਂ ਹਾਲ ਸੁਣਾਵਾਂ ਰੋਵਾਂ ਅਤੇ ਵੇਖ ਤੱਤੀ ਵੱਲ ਹੱਸਦਾ, ਜਰਾ ਨਾ ਖਸਦਾ। ਹਾਸ਼ਮ ਕੰਮ ਨਹੀਂ ਹਰ ਕਸ ਦਾ, ਆਸ਼ਿਕ ਹੋਣ ਦਰਸਦਾ, ਬਿਰਹੋਂ ਰਸਦਾ, ਬਿਰਹੋਂ ਰਸਦਾ, ਬਿਰਹੋਂ ਰਸਦਾ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।